ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੱਗਾ ਸਿਲਕ ਸਟੋਰ, ਸੋਨੂ ਬੱਗਾ ਦੀ ਹੱਟੀ, ਅੱਡਾ DOSANJH ਕਲਾਂ ਵਿਖੇ ਲਗਾਤੀਆਂ ਰੌਣਕਾਂ। ਲੈ ਚੱਲਦੇ ਹਾਂ ਸੋਨੂ ਬੱਗੇ ਕੋਲ, ਜਿੱਥੇ ਨਵੇਂ ਸੂਟਾਂ ਦੀ ਸੇਲ ਜਿਹੜੀ ਉਹ ਲਗਾਉਣ ਜਾ ਰਹੇ ਹਾਂ। ਔਰ ਇੱਥੇ ਗੱਲ ਦੱਸਣਯੋਗ ਹੈ ਕਿ ਸੋਨੂ ਵੀਰੇ ਵੱਲੋਂ ਦੁਕਾਨ ਤੇ ਬਹੁਤ ਵਧੀਆ ਵਧੀਆ ਅੱਜ ਆਫਰਾਂ ਜਿਹੜੀਆਂ ਲਾਈਆਂ ਜਾ ਰਹੀਆਂ। ਔਰ ਸਤਿ ਸ਼੍ਰੀ ਅਕਾਲ ਸੋਨੂ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ ਹਾਲ ਚਾਲ ਜੀ?
ਕੀ ਹਾਲ ਚਾਲ? ਬੜੇ ਦਿਨੀ ਚੇਤੇ ਕੀਤਾ ਮੈਨੂੰ ਅੱਜ।
ਬੜੀ ਦਿਨੀ, ਬਹੁਤ ਟਾਈਮ ਹੋ ਗਿਆ ਵੀਡੀਓ ਪਾਈ ਨੂੰ।
ਕੀ ਚੱਕਰ ਕੀ ਪੈ ਗਿਆ ਇੰਨੇ ਦਿਨ ਪਾਤੇ?
ਚੱਕਰ ਕੀ ਪੈ ਗਿਆ, ਆਪਾਂ ਫਗਵਾੜੇ ਸ਼ਿਫਟ ਕੀਤਾ ਘਰ, ਤਾਂ ਇਸ ਕਰਕੇ ਆਪਣਾ ਟਾਈਮ ਨਹੀਂ ਲੱਗਾ ਵੀਡੀਓ ਪਾਉਣ ਦਾ।
ਅੱਛਾ ਜੀ, ਤੁਸੀਂ ਹੁਣ ਫਗਵਾੜੇ ਚਲੇ ਗਏ, ਦੁਕਾਨ ਵੀ ਹੁਣ ਫਗਵਾੜੇ ਚਲ ਜਾਣਾ?
ਬਸ ਸੇਲ ਤੇ ਲਾਤੀ ਆ ਸਾਰਾ, ਜਾਣੀ ਕੱਪੜਾ ਸੇਲ ਤੇ ਲਾਤਾ ਆਪਾਂ ਅੱਜ।
ਜਿੰਨਾ ਵੀ ਕੱਪੜਾ ਪਿਆ ਸਾਰਾ ਹੀ ਲੁੱਟ।
ਜਿੰਨੇ ਮਹਿੰਗੇ ਤੋਂ ਮਹਿੰਗੇ ਪੰਦਰਾਂ ਸੌ, ਦੋ ਦੋ ਹਜ਼ਾਰ ਰੁਪਏ ਵਾਲਾ ਸੂਟ ਆ, ਸਾਰਾ ਹਜ਼ਾਰ ਰੁਪਏ ਨੂੰ ਚੁਕਾ ਦੇਣਾ ਅੱਜ।
ਅੱਛਾ ਜੀ, ਠੀਕ ਆ।
ਹਾਂਜੀ।
ਲਓ ਦਿਖਾਓ ਵੈਰਾਈਟੀਆਂ ਫੇ।
ਆਹ ਦੇਖੋ, ਪਿਓਰ ਮਲਾਈ ਕਾਟਨ ਦਾ ਸੂਟ ਆਇਆ ਇਹ।
ਕੀ ਕੀ ਵੈਰਾਈਟੀ ਲੈ ਕੇ?
ਆਹ ਦੇਖੋ, ਇਹਦਾ ਪਿਓਰ ਥ੍ਰੈਡ ਵਰਕ ਆਊਗਾ, ਗਰਮੀਆਂ ਵਾਲੀ ਆਈਟਮ ਆ, ਬਗੈਰ ਲਾਈਨਿੰਗ ਤੋਂ ਇਹ ਸੂਟ ਬਣਨਗੇ ਸਾਰੇ।
ਅੱਛਾ ਜੀ।
ਆਹ ਦੇਖੋ, ਵੀਗਲ ਬਣਿਆ ਹੋਇਆ ਜੀ ਇਹਦਾ।
ਇਹ ਕਿੰਨੇ ਦਾ ਰਹੂਗਾ ਜੀ ਇਹ?
ਇਹ ਪੰਦਰਾਂ ਸੌ ਰੁਪਏ ਦਾ ਸੂਟ ਆ, ਹਜ਼ਾਰ ਰੁਪਏ ਦਾ।
ਅੱਛਾ, ਪੰਦਰਾਂ ਸੌ ਵਾਲਾ ਹਜ਼ਾਰ ਹਜ਼ਾਰ ਨੂੰ ਲਾ ਦੇਣਾ ਜੀ।
ਹਾਂਜੀ, ਨਾਲ ਪਿਓਰ ਲੇਲਨ ਦੀ ਚੁੰਨੀ ਆ ਜੀ।
ਅੱਛਾ ਜੀ।
ਆਹ ਦੁਪੱਟਾ ਦੇਖੋ ਇਹਦਾ, ਮਸਲੀਨ ਦੇ ਦੁਪੱਟੇ ਨਹੀਂ ਗੇ ਇਹ, ਇਹ ਲੇਲਣ ਦੇ ਦੁਪੱਟੇ ਆ ਇਹਨਾਂ ਦੇ ਨਾਲ ਗਰਮੀਆਂ ਵਾਲੇ।
ਲਓ ਜੀ, ਲੇਲਣ ਦੇ ਦੁਪੱਟੇ ਦੇ ਨਾਲ ਬਲੈਕ ਜਿਹੜਾ ਵਾਈਟ ਦੇ ਵਿੱਚ ਕਢਾਈ ਆ ਤੇ ਸੂਟ ਹੈਗਾ ਪੰਦਰਾਂ ਸੌ ਵਾਲਾ ਹਜ਼ਾਰ ਦੇ ਵਿੱਚ।
ਆਹ ਦੇਖੋ ਜੀ, ਆਹ ਬਲੈਕ ਦਾ ਸੋਲਾਂ ਸੌ ਪੰਜਾਹ ਰੁਪਏ ਵਾਲਾ, ਇਹ ਵੀ ਹਜ਼ਾਰ ਰੁਪਏ ਨੂੰ।
ਸੋਲਾਂ ਸੌ ਪੰਜਾਹ ਰੁਪਏ ਵਾਲਾ ਵੀ ਹਜ਼ਾਰ ਰੁਪਏ 'ਚ।
ਆਹ ਦੇਖੋ, ਪਿਓਰ ਧਾਗੇ ਦਾ ਕੰਮ ਹੋਇਆ ਆ ਸਾਰਾ। ਔਰ ਚੁੰਨੀ ਦੇਖੋ ਇਹਦੀ, ਪਿਓਰ ਬਰਬਰੀ ਕਾਟਨ ਦੀ ਚੁੰਨੀ ਆ ਜੀ ਇਹਦੀ।
ਅੱਛਾ ਜੀ।
ਹਾਂਜੀ, ਆਹ ਦੇਖੋ ਚੁੰਨੀਆਂ, ਆਹ ਕਾਟਨ ਦੀਆਂ ਲੈਸਾਂ ਲੱਗੀਆਂ ਹੋਈਆਂ ਸਾਰੀਆਂ ਇਹਨਾਂ ਨੂੰ।
ਲਓ ਜੀ। ਲਓ ਜੀ, ਬਹੁਤ ਵਧੀਆ ਵੈਰਾਈਟੀ।
ਆਹ ਲਓ ਜੀ, ਪਿਓਰ ਖਾਕੀ ਕਾਟਨ ਲੇਲਣ ਦਾ ਸੂਟ ਆ ਜੀ, ਪਿਓਰ ਲੇਲਣ ਦਾ ਸੂਟ।
ਲੇਲਣ ਦਾ ਸੂਟ ਆ ਜੀ।
ਇਹਦੀ ਬਾਜ਼ਾਰ ਦੀ ਕੀਮਤ ਤੇਰਾਂ ਸੌ ਪੰਜਾਹ ਰੁਪਏ ਆ, ਇਹ ਵੀ ਹਜ਼ਾਰ ਰੁਪਏ ਦੇ ਵਿੱਚ ਦੇ ਦੇਣਾ।
ਤੁਸੀਂ ਦੇਖ ਸਕਦੇ ਕਢਾਈ ਬਹੁਤ ਬੜੀ ਪਿਆਰੀ ਆ। ਤੇਰਾਂ ਸੌ ਪੰਜਾਹ ਵਾਲਾ ਹਜ਼ਾਰ ਰੁਪਏ 'ਚ।
ਇਹ ਵੀ ਹਜ਼ਾਰ ਰੁਪਏ ਚ ਹੀ। ਆਹ ਜਿੰਨੇ ਡਿਜ਼ਾਈਨ ਖੋਲਣੇ ਸਾਰੇ ਹਜ਼ਾਰ ਰੁਪਏ ਨੂੰ ਦੇਣੇ ਆਪਾਂ।
ਲਓ ਜੀ। ਠੀਕ ਆ ਜੀ।
ਆਹ ਲਓ ਜੀ, ਇਹਦਾ ਲੇਲਣ ਦਾ ਦੂਜਾ ਡਿਜ਼ਾਈਨ ਚੱਕੋ ਹਜ਼ਾਰ ਰੁਪਏ ਦੇ ਵਿੱਚ। ਮਾਡਲਾਂ ਦੇ ਪੀਸ ਆ ਇਹ ਸੈਲੀਬ੍ਰਿਟੀਆਂ ਵਾਲੇ।
ਅੱਛਾ, ਸੈਲੀਬ੍ਰਿਟੀ ਆ।
ਇਹਦੇ ਵਿੱਚ ਪਿਓਰ ਕਾਟਨ ਦੇ ਉੱਤੇ ਆ, ਧਾਗੇ ਦਾ ਕੰਮ ਆ।
ਲਓ ਜੀ, ਬਹੁਤ ਹੀ ਵਧੀਆ ਕਢਾਈ ਆ।
ਆਹ ਦੇਖੋ ਦੁਪੱਟਾ ਇਹਦਾ ਕਿੰਨਾ ਪਿਆਰਾ,
ਬੜੇ ਵਧੀਆ ਸੂਟ ਹੈ।
ਸਾਰਾ ਹੀ ਹਜ਼ਾਰ ਰੁਪਏ ਨੂੰ ਜਿਹੜਾ ਮਰਜ਼ੀ ਚੱਕ ਲਓ।
ਆ ਜਾਓ ਭੈਣ ਜੀ, ਵੀਡੀਓ ਦੇਖ ਕੇ ਪਹੁੰਚੋ। ਉਹ ਸੋਨੂ ਵੀਰ ਨੇ ਸੇਲ ਜਿਹੜੀ ਆ ਦੁਕਾਨ ਦੀ ਪੂਰੀ ਦੀ ਲਾਤੀ ਆ। ਕੋਈ ਸ਼ੱਕ।
ਆਹ ਸੂਟ ਮੈਂ ਆਪਣੀ ਸ਼ਾਪ ਤੇ ਅਠਾਰਾਂ ਸੌ ਰੁਪਏ ਦਾ ਵੇਚਿਆ ਜੀ। ਅੱਜ ਦਾ ਪ੍ਰਾਈਸ ਇਹਦਾ ਵੀ ਹਜ਼ਾਰ ਰੁਪਈਆ ਬਸ, ਲਾਸਟ ਇੱਕ ਸੂਟ ਬਚਿਆ ਜੀ।
ਹੁਣ ਕਿੰਨੇ ਦਾ? ਲਓ ਜੀ, ਅਠਾਰਾਂ ਸੌ ਵਾਲਾ ਵੀ ਹਜ਼ਾਰ ਨੂੰ ਹੋ ਗਿਆ ਜੀ। ਆ ਲਓ ਜੀ, ਇਹਦੀ ਚੁੰਨੀ ਦੇਖੋ, ਕਿੰਨਾ ਵਧੀਆ ਡਿਜ਼ਾਈਨ ਆ।
ਆਹ ਲਓ ਜੀ, ਪਿਓਰ ਡੋਲਾ ਸਿਲਕ, ਪੂਰੇ ਫਗਵਾੜੇ ਦਾ ਰੇਟ ਹੈ। ਮੈਂ ਸ਼ਾਪਾਂ ਦਾ ਨਾਂ ਨਹੀਂ ਲੈਣਾ, ਜਿਨ੍ਹਾਂ ਸ਼ਾਪਾਂ ਤੇ ਰੇਟ ਇਹਦਾ ਪੰਦਰਾਂ ਸੌ ਰੁਪਈਆ ਵਿਕਦਾ ਸੂਟ।
ਹਾਂਜੀ, ਤੁਸੀਂ
ਇਹ ਸੂਟ ਅੱਜ ਆਪਾਂ ਗਿਆਰਾਂ ਸੌ ਰੁਪਏ ਨੂੰ ਚੁਕਾ ਦੇਣਾ ਹੈ।
ਇਹ ਵੀ ਹਜ਼ਾਰ ਦਾ ਹੀ ਦੇ ਦਿਓ, ਕਾਹਨੂੰ ਤੁਸੀਂ ਲੱਗੇ ਹੋ ਆ।
ਚੱਲ ਦਿੱਤਾ ਭਾਜੀ,
ਚਲੋ ਹਜ਼ਾਰ ਹਜ਼ਾਰ ਦਾ ਚੱਕ ਦਿਓ ਇੱਕ ਤਾਂ।
ਲੈ ਜਾਓ ਹਜ਼ਾਰ ਰੁਪਏ ਦਾ।
ਤੈਨੂੰ ਚੇਤਾ ਭੁੱਲ ਜਾਣਾ ਕਿਹੜਾ ਹਜ਼ਾਰ ਦਾ ਕਿਹੜਾ ਗਿਆਰਾਂ ਸੌ ਦਾ, ਫੇਰ ਤਾਂ ਕਹਿਣਾ ਵੱਧ ਘੱਟ ਦਸ ਹੋ ਗਿਆ।
ਆਹ ਚੱਕੋ, ਇਹ ਵੀ ਹਜ਼ਾਰ ਰੁਪਏ ਦਾ।
ਆ ਲਓ ਜੀ, ਹਜ਼ਾਰ ਹਜ਼ਾਰ ਰੁਪਏ ਦੇ ਸੂਟ
ਇਹਦੇ ਰੰਗ ਦੇਖੋ ਕਿੰਨੇ ਸੋਹਣੇ ਆਏ ਆ।
ਲੈ ਲਓ ਜੀ, ਲੱਟ ਲਓ।
ਮੈਰੂਨ, ਆਹ ਦੇਖੋ ਮੋਰ ਪੰਖੀ ਆ।
ਲਓ ਜੀ, ਮਹਿਰੂਨ ਮੋਰ ਪੰਖੀਆ ਜੀ ਆਉਣ ਲੱਗਾ ਇਹ।
ਆਹ ਰਸਟ ਕਲਰ।
ਲਓ ਜੀ, ਰਸਟ ਕਲਰ ਆ ਗਿਆ ਤੇ ਮੋਰ ਪੰਖੀਆ ਵੀ ਆਉਣ ਲੱਗਾ।
ਆ ਲਓ ਜੀ, ਬਲੈਕ ਕਲਰ।
ਲਓ ਜੀ ਭੈਣ ਜੀ, ਗਿਆਰਾਂ ਸੌ ਵਾਲਾ ਵੀ ਹਜ਼ਾਰ ਨੂੰ ਲੱਗ ਗਿਆ ਜੀ ਜਿਹੜਾ।
ਆ ਲਓ, ਪੰਦਰਾਂ ਸੌ ਵਾਲਾ ਹਜ਼ਾਰ ਨੂੰ ਦੇਣ ਲੱਗਾ ਜੀ।
ਪੰਦਰਾਂ ਪੰਦਰਾਂ ਸੌ ਵਾਲਾ ਹਜ਼ਾਰ ਨੂੰ, ਇਹ ਪਹਿਲਾਂ ਗਿਆਰਾਂ ਸੌ ਰੇਟ ਕੱਢਿਆ ਤੇ ਹਜ਼ਾਰ ਰੁਪਈਏ ਦੇ ਵਿੱਚ।
ਆ ਵੀ ਮਹਿੰਦੀ।
ਬੜੇ ਪਿਆਰੇ ਪਿਆਰੇ ਕਲਰ ਆ, ਬੜੀ ਵਧੀਆ ਕਢਾਈ ਆ, ਡਿਜ਼ਾਈਨਿੰਗ ਬਹੁਤ ਵਧੀਆ, ਯੈਲੋ ਕਲਰ।
ਆ ਦੇਖੋ ਯੈਲੋ ਕਲਰ।
ਲਓ ਜੀ,
ਆ ਲਓ ਜੀ, ਦੁੱਧ ਸੋਡਾ ਕਲਰ, ਡਾਰਕ ਮਰੀਐਂਟਾ ਕਲਰ ਜਿਹਨੂੰ ਕਹਿੰਦੇ ਆ।
ਲਓ ਜੀ, ਦੁੱਧ ਸੋਡਾ, ਇਹ ਵੀ ਆ ਵੀ ਆ ਵੈਰਾਈਟੀ ਆ ਗਈ ਆ ਦੁੱਧ ਸੋਡਾ। ਬੜੇ ਬੜੇ ਵਧੀਆ ਵਧੀਆ ਨਾਂ ਲੈ ਰਿਹਾ ਕਲਰਾਂ ਦੇ। ਤੇ ਆ ਜਾਓ ਤੇ ਸੋਨੂ ਭਾਜੀ ਨੂੰ ਲੁੱਟ ਲਓ।
ਸਾਰੇ ਇਹ ਹਜ਼ਾਰ ਰੁਪਏ ਦੇ ਵਿੱਚ। ਆ ਲਓ ਜੀ ਚਾਕਲੇਟ ਕੱਪੜਾ।
ਸੋਨੂ ਦੁਕਾਨ ਛੱਡ ਕੇ ਚੱਲਿਆ ਫਗਵਾੜੇ।
ਆ ਲਓ ਜੀ, ਚਾਕਲੇਟ ਕੱਪੜਾ ਆਇਆ ਇਹ।
ਆ ਲਓ ਜੀ ਚਾਕਲੇਟ। ਅੱਛਾ ਜੀ,
ਵਾਈਟ ਕਢਾਈ ਆਊਗੀ ਇਹਦੇ ਤੇ, ਵਾਈਟ ਹੀ ਸਲਵਾਰ ਆਊਗੀ, ਤਿੰਨ ਮੀਟਰ ਦੀ ਪਹੁੰਚਾ ਕੱਢਿਆ ਆ, ਨਾਲ ਦੁਪੱਟਾ ਆਊਗਾ, ਇਹ ਵੀ ਹਜ਼ਾਰ ਰੁਪਏ 'ਚ ਹੀ।
ਲਓ ਜੀ, ਪੂਰੀ ਸਲਵਾਰ ਵਾਈਟ ਦੇ ਵਿੱਚ ਆ ਤੇ ਨਾਲ ਕਢਾਈ ਕੱਢੀ ਹੋਈ ਤੇ ਨਾਲ ਦੁਪੱਟਾ ਜੀ।
ਇਹ ਵੀ ਹਜ਼ਾਰ ਰੁਪਏ ਦੇ ਵਿੱਚ ਹੀ।
ਇਹ ਵੀ ਹਜ਼ਾਰ ਚ ਹੀ ਹੈ ਜੀ। ਆ ਜਾਓ ਭੈਣ ਜੀ।
ਆ ਲਓ ਜੀ, ਆਹ ਪਿਓਰ ਚਾਕਲੇਟ ਦੇ ਸੂਟ ਆ ਜੀ, ਨਾਲ ਪਿਓਰ ਦੀ ਚੁੰਨੀ ਆ, ਦੁਪੱਟਾ ਇਹਦਾ ਪਿਓਰ ਦਾ ਜਿਹੜਾ ਲੇਲਣ ਦਾ ਆ।
ਲਓ ਜੀ, ਇਹਦੀ ਵੀ ਕਢਾਈ ਦੇਖੋ ਜੀ,
ਆਹ ਦੇਖੋ ਪੈਚ ਵਰਕ ਹੋਏ ਹੋਆ, ਇਹ ਵੀ ਹਜ਼ਾਰ ਰੁਪਏ 'ਚ ਦੇ ਦੇਣਾ।
ਬੜੀ ਵਧੀਆ ਵੈਰਾਈਟੀ ਅੱਜ, ਲੁੱਟ ਲਓ ਆ ਕੇ ਸੋਨੂ ਨੂੰ। ਸੋਨੂ ਲੁੱਟ ਹੋਣ ਨੂੰ ਤਿਆਰ।
ਆਹ ਲਓ ਜੀ, ਆਹ ਨਵੀਂ ਆਈਟਮ ਆਈ ਆ, ਮਲਾਈ ਕੱਪੜਾ ਹਜ਼ਾਰ ਰੁਪਏ ਦੇ ਵਿੱਚ। ਆਹ ਗਲਾ ਵਰਕ ਹੋਇਆ ਹੈ ਜੀ ਇਹਦਾ। ਆਹ ਦੇਖੋ ਜੀ, ਇਹਦੇ ਆ ਬਾਜੂ ਵਰਕ ਆ, ਆਹ ਇਹਦੀ ਸਲਵਾਰ ਵਰਕ ਆ, ਕਢਾਈ ਦੇ ਨਾਲ ਦੀ ਚੁੰਨੀ ਦਵਾਂਗੇ ਯੈਲੋ ਤੇ ਮਰੀਐਂਟਾ ਕਲਰ ਦੀ।
ਲਓ ਲਓ ਜੀ, ਯੈਲੋ ਤੇ ਮਰੈਂਡਾ ਕਲਰ।
ਆਹ ਲਓ ਜੀ, ਚੌਵੀ ਕੈਰਟ ਗੋਲਡ
ਲਓ ਜੀ, ਚੌਵੀ ਕੈਰਟ।
ਮਲਾਈ, ਪਿਓਰ ਮਲਾਈ ਕੱਪੜਾ ਆਊਗਾ ਜੀ ਇਹ।
ਅੱਛਾ ਜੀ,
ਇਹ ਅਠਾਰਾਂ ਸੌ ਰੁਪਏ ਦਾ ਸੂਟ ਆ, ਹਜ਼ਾਰ ਰੁਪਏ 'ਚ ਦਊਂਗਾ ਇਹ ਵੀ।
ਅਠਾਰਾਂ ਸੌ ਦਾ ਹਜ਼ਾਰ ਚ।
ਆਹ ਲਓ ਚੱਕੋ, ਆ ਵੀ ਹਜ਼ਾਰ ਰੁਪਏ 'ਚ ਦਊਂਗਾ ਜੀ। ਅੱਜ ਰੇਟ ਹੀ ਹਜ਼ਾਰ ਰੁਪਈਆ ਕਰ ਦਿੱਤਾ ਆ, ਪੰਦਰਾਂ ਦਿਨਾਂ ਲਈ ਹਜ਼ਾਰ ਰੁਪਈਆ।
ਆਓ ਜੀ, ਪੰਦਰਾਂ ਦਿਨ। ਅੱਜ ਦੇ ਅੱਜ ਤਰੀਕ ਕਿੰਨੀ?
ਆਹ ਦੇਖੋ, ਆਹ ਬਾਜੂ ਬਣੇ ਹੋਏ ਆ ਇਹਦੇ।
ਸਤਾਈ ਤਰੀਕ ਹੈਗੀ ਆ।
ਵੀਹ ਤਰੀਕ ਤੱਕ ਹੀ ਆ।
ਲਓ ਜੀ, ਵੀਹ ਤਰੀਕ ਤੱਕ, ਅਗਲੀ ਆਉਣ ਵਾਲੀ ਵੀਹ ਤਰੀਕ ਤੱਕ ਦੇ ਵਿੱਚ ਵਿੱਚ ਜਿਹੜੇ ਸੂਟ ਜਿਹੜੇ ਆ ਇਹ ਹਜ਼ਾਰ ਹਜ਼ਾਰ ਦੀ ਰੁਪਏ ਦੀ ਜਿਹੜੀ ਸੇਲ ਦੇ ਵਿੱਚ ਲੱਗ ਵਿਕਣੇ ਆ। ਸੋ ਆ ਜਾਓ ਸੋਨੂ ਵੀਰ ਦੀ ਦੁਕਾਨ ਤੇ।
ਇਸ ਤੋਂ ਬਾਅਦ ਵਿੱਚ ਤੁਹਾਨੂੰ ਇੱਕ ਵੈਰਾਈਟੀ ਹੋਰ ਦਿਖਾਲਦਾ, ਰਾਮ ਟੈਕਸ ਦੇ ਓਰੀਜਨਲ ਪੀਸ ਨੇ, ਉਹ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਮਿਲਣਗੇ।
ਬਹੁਤ ਬਹੁਤ ਧੰਨਵਾਦ ਸੋਨੂ ਵੀਰੇ। ਇਹ ਲੁੱਟ ਪਾ ਰਹੇ ਆ, ਕੀ ਗੱਲ ਫਗਵਾੜਾ ਇਹ ਦੁਸਾਂਝਾਂ ਜਿਹੜਾ ਸ਼ਿਫਟ ਹੋਏ ਫਗਵਾੜੇ, ਹੁਣ ਦੁਕਾਨ ਵੀ ਸ਼ਿਫਟ ਕਰਨ ਦਾ ਇਰਾਦਾ ਬਣ ਗਿਆ?
ਦੇਖੋ, ਜੇ ਭਰਾਵਾਂ ਦਾ ਦੁਆਵਾਂ ਰਹੀਆਂ ਤਾਂ ਸ਼ਾਇਦ ਕਰੇ ਜਾਈਏ ਸ਼ਿਫਟ ਇੱਥੋਂ,
ਲੋ ਜੀ, ਭਰਾਵਾਂ ਦੀਆਂ ਦੁਆਵਾਂ ਕੋ ਵੱਧ ਦੁਆਵਾਂ ਰਹੀਆਂ।
ਇਹ ਜਿੱਦਾਂ ਮਰਜ਼ੀ ਸਮਝੋ।
ਲਓ ਜੀ, ਸੋਨੂ ਵੀਰ ਹੁਣੀ ਹੁਣ ਜਿਹੜੇ ਆ ਦੁਕਾਨ ਜਿਹੜੀ ਆ ਆਹ ਇਹ ਸ਼ਿਫਟ ਕਰਨ ਜਾ ਰਹੇ ਆ, ਤੇ ਇਸ ਕਰਕੇ ਭਰਾ ਵੱਲੋਂ ਬੇਨਤੀ ਆ ਕਿ ਜਿੰਨੇ ਵੀ ਭੈਣਾਂ ਭਰਾਵਾਂ ਨੂੰ ਬੇਨਤੀ ਆ ਵੀ ਸੂਟ ਜਿਹੜੇ ਆ ਕੇ ਵੱਧ ਤੋਂ ਵੱਧ ਲਿਜਾਣ ਦੀ ਕੋਈ ਕਿਰਪਾਲਤਾ ਕਰੋ। ਦੇਖੋ, ਵਧੀਆ ਵਧੀਆ ਵੈਰਾਈਟੀਆਂ ਦਿਖਾ ਲਈਆਂ ਔਰ ਵਧੀਆ ਵਧੀਆ ਕਲਰ ਆ ਔਰ ਲੱਗ ਗਈ ਸੇਲ ਹਜ਼ਾਰ ਰੁਪਏ 'ਚ। ਬਹੁਤ ਬਹੁਤ ਧੰਨਵਾਦ ਸੋਨੂ ਵੀਰੇ,
ਜਿਹੜਾ ਮਰਜ਼ੀ ਡਿਜ਼ਾਈਨ ਚੱਕ ਲਓ ਆ ਕੇ, ਪਿਓਰ ਕਰੇਪ ਦੇ suit, party wear suit, heavy pure ਕਮਲ ਚਨੌਨ ਦੇ ਦੁਪੱਟਿਆਂ ਨਾਲ, ਉਹ ਵੀ ਹਜ਼ਾਰ ਹਜ਼ਾਰ ਰੁਪਏ ਨੂੰ ਦੇ ਦੇਣੇ ਆਪਾਂ।
ਬਹੁਤ ਬਹੁਤ ਧੰਨਵਾਦ ਜੀ।